ਐਨ ਆਰ I ਦੇ ਘਰ ਦੇ ਵਿੱਚ ਦੋ ਬਦਮਾਸ਼ ਪਿਸਤੌਲ ਲੈ ਕੇ ਦਾਖਲ ਹੋਏ, ਜਿਨ੍ਹਾਂ ਨੇ ਐਨ ਆਰ I ਦੇ ਤਿੰਨ ਗੋਲੀਆਂ ਮਾਰੀਆਂ ਨੇ। ਘਰ ਦੇ ਵਿੱਚ ਮੌਜੂਦ ਬੱਚੇ ਹੱਥ ਜੋੜਦੇ ਰਹੇ, ਮਿੰਨਤਾਂ ਕਰਦੇ ਰਹੇ, ਫਿਰ ਵੀ ਇਹ ਬਦਮਾਸ਼ਾਂ ਦੇ ਵੱਲੋਂ ਉਸ ਤੇ ਗੋਲੀਆਂ ਚਲਾ ਦਿੱਤੀਆਂ।
ਫਾਇਰਿੰਗ ਦੇ ਵਿੱਚ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੋ ਸਕੇ ਭੈਣ ਭਰਾ ਨੇ ਔਰ ਇੱਕ ਚਚੇਰਾ ਭਰਾ ਹੈ, ਯਾਨੀ ਕਿ ਤਿੰਨੇ ਇਹ ਭੈਣ ਭਰਾ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਕਾਰ ਸਵਾਰ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਹੈ, ਤਾਂ ਦੋ ਜ਼ਖਮੀਆਂ ਨੇ ਹਸਪਤਾਲ 'ਚ ਪਹੁੰਚ ਕੇ ਦਮ ਤੋੜ ਦਿੱਤਾ। ਤਾਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਹੈ ਜਿੱਥੋਂ ਦੇ ਬਾਹਰ ਦੀ ਇਹ ਘਟਨਾ ਹੈ। ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਨੂੰ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ। ਹਮਲਾਵਰਾਂ ਨੇ ਵੀਹ ਤੋਂ ਜ਼ਿਆਦਾ ਰਾਉਂਡ ਫਾਇਰ ਕੀਤੇ ਨੇ।
ਤਾਂ ਮੁਕਤਸਰ ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਲਟੋ ਕਾਰ ਤੇ ਜਾ ਰਹੇ ਸੀ ਪਿਓ ਪੁੱਤ, ਜਿਨ੍ਹਾਂ ਨੂੰ ਘੇਰ ਲਿਆ ਤੇ ਘੇਰ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਰੀ ਆਲਟੋ ਭੰਨੀ ਪਈ ਹੈ। ਇਸ ਦੇ ਵਿੱਚ ਪਿਓ ਪੁੱਤਾਂ ਚੋਂ ਜਿਹੜਾ ਪੁੱਤ ਸੀ ਉਹ ਤਾਂ ਬਚ ਗਿਆ, ਪਰ ਪਿਓ ਦੀ ਮੌਕੇ ਤੇ ਮੌਤ ਹੋ ਗਈ ਹੈ। ਦੇਖ ਸਕਦੇ ਹੋ ਕਿਵੇਂ ਪੱਗ ਪਈ ਹੈ, ਕਿਵੇਂ ਪਿਓ ਦੀਆਂ ਜੁੱਤੀਆਂ ਜਿਹੜੀਆਂ ਗੱਡੀ ਦੇ ਵਿੱਚ ਪਈਆਂ ਤੇ ਗੱਡੀ ਜਿਹੜੀ ਆ ਭੰਨੀ ਪਈ ਆ ਬੁਰੀ ਤਰ੍ਹਾਂ ਦੇ ਨਾਲ।